ਮੈਂ ਬਾਵਾ ਸਦੀਕ ਲੀਡਜ਼ ਸੇ ਸਭ ਥੀ ਪਹਿਲੇ ਮੇਰੇ ਵੱਲੋਂ ਜਿਹੜੇ ਬ੍ਰੈਡਫੋਰਡ ਇਸ ਕਬੱਡੀ ਦੇ ਮੇਲੇ ਵਿੱਚ ਹਾਜ਼ਰ ਨੇ, ਮੈਂ ਉਹਨਾਂ ਸੰਗੀਆਂ ਬੇਲੀਆਂ ਨੂੰ ਅਸਲਾਮ ਅਲੈਕੁਮ ਤੇ ਸਤਿ ਸ੍ਰੀ ਅਕਾਲ। ਤੇ ਕਹਿਣ ਨੂੰ ਬਹੁਤ ਕੁਝ ਹੈ, ਪਰ ਮੈਂ ਤੁਹਾਡਾ ਇੰਨਾ ਵਕਤ ਨਹੀਂ ਲਵਾਂਗਾ। ਅੱਜ ਤੋਂ 70-75 ਸਾਲ ਪਹਿਲੋਂ ਤੁਹਾਡਾ ਤੇ ਸਾਡਾ ਦੇਸ ਇੱਕੋ ਸੀ। ਤੁਸੀਂ ਸਾਡੇ ਸੀ, ਅਸੀਂ ਤੁਹਾਡੇ ਸੀ। ਮਰਨ ਜੀਣ ਦੇ ਸੰਗੀ ਸਾਂ, ਪਰ ਅੱਜ ਵੀ ਸਾਡੇ ਦਿਲ ਇੱਕ ਦੂਜੇ ਦੇ ਨਾਲ ਧੜਕਦੇ ਨੇ, ਯਾਨੀ ਜੁੜੇ ਹੋਏ ਨੇ, ਯਾਨੀ ਜੁੜੇ ਹੋਏ ਨੇ। ਸਾਡੇ ਰਸਮ ਰਿਵਾਜ ਤੇ ਮੇਲੇ ਡੇਲੇ ਸਾਂਝੇ ਨੇ। ਬਸ ਇੱਕ ਖੂਨੀ ਲਕੀਰ ਹੈ ਜਿਹੜੀ ਸਾਡੇ ਦਰਮਿਆਨ ਖਿੱਚ ਦਿੱਤੀ ਗਈ, ਸਾਡਾ ਬਟਵਾਰਾ ਕੀਤਾ ਗਿਆ, ਪਰ ਸਾਡੇ ਦਿਲਾਂ ਦੀਆਂ ਧੜਕਣਾਂ ਅੱਜ ਵੀ ਸਾਂਝੀਆਂ ਨੇ। ਆਖਰ ਦੇ ਵਿੱਚ ਮੈਂ ਇਸ ਮੇਲੇ ਦੀ ਇੰਤਜ਼ਾਮੀਆ ਨੂੰ ਚਾਰ ਚੰਨ ਲਗਾ ਦਿੱਤੇ ਨੇ। ਇੱਥੇ ਹੀ ਮੈਂ ਇਜਾਜ਼ਤ ਚਾਹਾਂਗਾ। ਰੱਬ ਰਾਖਾ।